ਕਿੱਥੇ ਕੀ ਸਟੇਟਸ ਹੈ, ਕਿੱਥੇ ਜਿਹੜਾ ਹੈਗਾ ਆਪਾਂ ਉਹਨਾਂ ਨੂੰ ਕਰ ਸਕਦੇ ਹਾਂ। ਤੇ ਜਿਹੜੇ ਬੀਡੀਸੀ ਮੈਂਬਰਸ ਨੇ, ਉਹਨਾਂ ਨੂੰ ਇੱਕ ਆਪਾਂ ਮੋਬਾਈਲ ਐਪ ਦਿੱਤੀ ਸੀ, ਜਿਹਦੀ ਕਿ ਟ੍ਰੇਨਿੰਗ ਦੇ ਵਿੱਚ ਸਾਰੀਆਂ ਮੋਬਾਈਲ ਐਪ ਇੰਸਟਾਲ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਆਪਣੀ ਐਪ ਦਾ ਯੂਜ਼ ਕਰਕੇ ਤੇ ਕੋਈ ਇਨਫੋਰਮੇਸ਼ਨ ਜਾਂ ਪੁਲਿਸ ਨਾਲ ਕੋਈ ਜਾਣਕਾਰੀ ਹੈ ਸਾਂਝੀ ਕੀਤੀ ਜਾ ਰਹੀ ਹੈ ਤੇ ਕੋਈ ਐਕਟੀਵਿਟੀ ਕੀਤੀ ਜਾ ਰਹੀ ਹੈ ਤੇ ਉਹਦੇ ਤੇ ਕਾਰਵਾਈ ਵੀ ਹੋ ਰਹੀ ਹੈ। ਇਹ ਮੀਟਿੰਗ ਦਾ ਮੇਨ ਏਜੰਡਾ ਇਹ ਹੈਗਾ। ਸੈਕਿੰਡ is ਪੰਜ ਨੇ ਆਪਣੀ ਫੋਟੋ ਮਿਲ ਕੇ I card ਬਣਾਉਣ ਲਈ ਯੂਜ਼ ਲੈ ਕੇ ਅੱਗੇ ਆਪਾਂ ਕਰ ਸਕਦੇ ਹਾਂ। ਸਰ, ਸਾਡੇ ਕੋਈ ਵੀ I card ਤੇ ਇਹ ਸਰ ਅੱਗੇ ਚੱਲ ਕੇ ਕੀ ਹੈਗਾ ਕਿ ਇੱਕ ਤਾਂ ਸਟਰੀਟ ਦਾ
ਹਾਂਜੀ ਐਮਐਲਏ ਸਾਹਿਬ, ਜਿਹੜੇ ਮੀਟਿੰਗ ਕੀਤੀ ਅੱਜ, ਏਜੰਡਾ ਕੀ ਸੀਗਾ?
ਅ, ਅੱਜ ਅੱਜ ਦਾ ਜਿਹੜਾ ਮੀਟਿੰਗ ਦਾ ਏਜੰਡਾ ਸੀਗਾ, ਉਹ ਜੋ ਪੰਜਾਬ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ, ਭਗਵੰਤ ਮਾਨ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਵਿੱਢਿਆ ਹੈ, ਉਹਦੇ ਸਬੰਧ ਦੇ ਵਿੱਚ ਅੱਜ ਮੀਟਿੰਗ ਕੀਤੀ ਗਈ ਹੈ, ਕਿਉਂਕਿ ਸਰਕਾਰ ਦਾ ਪੂਰਾ ਇੱਕੋ ਹੀ ਫੋਕਸ ਹੈ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਿਵੇਂ ਕਰਨਾ। ਉਸੇ ਸੰਦਰਭ ਦੇ ਵਿੱਚ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਔਰ ਸੋਲਾਂ ਤਰੀਕ ਨੂੰ ਅ, ਮੋਗਾ ਵਿਖੇ ਇੱਕ ਵੱਡੀ ਵਿਸ਼ਾਲ ਰੈਲੀ, ਜਿਹੜੇ ਬੀਡੀਐਸ ਨੇ, ਜਿਹੜੇ ਪਿੰਡਾਂ ਦੇ ਵਿੱਚ ਅ, ਜਿਹੜੇ ਨਸ਼ੇ ਦੇ ਵਿਰੁੱਧ ਜਿਹੜੇ ਵਰਕਰ ਲੱਗੇ ਹੋਏ ਨੇ, ਉਹਨਾਂ ਦੀ ਮੀਟਿੰਗ ਹੈ ਜਿਹੜੀ ਇੱਕ ਮੋਗਾ ਵਿਖੇ ਕੀਤੀ ਜਾਣੀ ਹੈ, ਜਿੱਥੇ ਪੰਜਾਬ ਦੇ ਸਾਰੇ ਜਿੰਨੇ ਬੀਡੀਐਸ ਨੇ ਜਾਂ ਵਾਰਡਾਂ ਦੇ ਇੰਚਾਰਜ ਨੇ, ਉਹਨਾਂ ਨੂੰ ਸਮਝਾਇਆ ਜਾਏਗਾ ਕਿ ਕਿਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਕਰਨਾ, ਕਿਵੇਂ ਤੁਸੀਂ ਰੋਕਣਾ, ਕਿਵੇਂ ਅਸੀਂ ਉਥੋਂ ਲੋਕ ਨੇ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦਾ ਇਲਾਜ ਕਰਾਉਣਾ ਔਰ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਅ, ਜਿਹੜਾ ਹੈਗਾ ਪੁਲਿਸ ਨੂੰ ਅ, ਜਿਹੜਾ ਫੜਾਉਣਾ ਵੀ ਹੈ ਔਰ ਉਹਨਾਂ ਤੇ ਕਾਰਵਾਈ ਵੀ ਕਰਵਾਉਣੀ। ਸੋ ਉਹਦੇ ਸਬੰਧ ਦੇ ਵਿੱਚ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਕੀਤੀ ਗਈ ਹੈ ਔਰ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਇਹ ਅ, ਬੀੜਾ ਚੁੱਕਿਆ ਹੋਇਆ, ਮੈਨੂੰ ਲੱਗਦਾ ਬੜੀ ਜਲਦੀ ਹੈ ਜਿਹੜਾ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਖਤਮ ਹੋਊਗਾ। ਤੁਸੀਂ ਦੇਖਦੇ ਹੋ ਰੋਜ਼ ਵੱਡੀ ਤਾਦਾਦ ਦੇ ਵਿੱਚ ਜਿਹੜਾ ਨਸ਼ਾ ਫੜਿਆ ਵੀ ਜਾ ਰਿਹਾ ਔਰ ਸਰਕਾਰ ਵੱਲੋਂ ਜਿਹੜਾ ਨਸ਼ਾ ਫੜਾਊਗਾ, ਜਿਹੜਾ ਫੜੂਗਾ, ਉਹਨੂੰ ਵੀ ਅ, ਇਨਾਮੀ ਰਾਸ਼ੀ ਹੈ ਜਿਹੜੀ ਰੱਖੀ ਗਈ ਹੈ, ਤਾਂ ਕਿ ਪੁਲਿਸ ਦਾ ਮਨੋਬਲ ਹੈ ਜਿਹੜਾ ਵਧੇ, ਤਾਂ ਕਿ ਉਹਨੂੰ ਵੀ ਹੌਸਲਾ ਹੋਵੇ ਔਰ ਸਰਕਾਰ ਉਹਨਾਂ ਦੀ ਪ੍ਰਮੋਸ਼ਨ ਜਾਂ ਹੋਰ ਵੀ ਉਹਨਾਂ ਨੂੰ ਜਿਹੜੇ ਬੈਨੀਫਿਟ ਨੇ ਉਹ ਵੀ ਸਰਕਾਰ ਜਿਹੜਾ ਦੇਊਗੀ, ਕਿਉਂਕਿ ਚੰਗਾ ਕੰਮ ਕਰਨ ਵਾਲੇ ਨੂੰ ਹਮੇਸ਼ਾ ਨਵਾਜਿਆ ਜਾਂਦਾ। ਜਿਵੇਂ ਸਾਡੇ ਵਿਕਰਮ ਬਰਾੜ ਜੀ ਜਿਹੜੇ ਹੈਗੇ ਸੀਗੇ, ਉਹਨਾਂ ਨੂੰ ਹੁਣੇ ਸਰਕਾਰ ਨੇ ਪ੍ਰਮੋਸ਼ਨ ਦਿੱਤੀ ਆ ਉਹਨਾਂ ਦੇ ਚੰਗੇ ਕੰਮ ਦੇ ਬਦਲੇ। ਸੋ ਇਸ ਕਰਕੇ ਪੰਜਾਬ ਦੇ ਵਿੱਚ ਜਿੰਨੇ ਵੀ ਚੰਗੇ ਪੁਲਿਸ ਮੁਲਾਜ਼ਮ, ਪੁਲਿਸ ਅਫਸਰ ਕੰਮ ਕਰ ਰਹੇ ਨੇ, ਉਹਨਾਂ ਨੂੰ ਬਿਲਕੁਲ ਹੀ ਜਿਹੜਾ ਹੈਗਾ ਸਰਕਾਰ ਉਹਨਾਂ ਨੂੰ ਸਨਮਾਨ ਵੀ ਦੇਊਗੀ ਔਰ ਜੋ ਉਹਨਾਂ ਨੂੰ ਤਰੱਕੀਆਂ ਵਗੈਰਾ ਉਹ ਵੀ ਸਰਕਾਰ ਹੈ।
ਇੱਕ ਐਮ ਪੰਜਾਬ ਸਰਕਾਰ ਵੱਲੋਂ ਪਹਿਲਾਂ ਯੁੱਧ ਨਸ਼ੇ ਪਹਿਲਾਂ ਵਨ ਚਲਾਇਆ ਗਿਆ, ਫਿਰ ਟੂ ਟੂ ਚਲਾਇਆ ਗਿਆ, ਇਹ 'ਚ ਕਿੰਨੀ ਕੁ ਸਫਲਤਾ ਹਾਸਲ ਕੀਤੀ ਤੁਸੀਂ?
ਪ੍ਰਹਾਰ ਟੂ ਦਾ ਜਿਹੜਾ ਸ਼ੁਰੂ ਕੀਤੀ ਹੈ ਜੀ ਆਪਰੇਸ਼ਨ, ਇਹਦਾ ਕੀ ਰਿਜ਼ਲਟ ਨਿਕਲਿਆ ਜੀ?
ਦੇਖੋ, ਇਹ ਦੋਨੋਂ ਅਲੱਗ-ਅਲੱਗ ਮਸਲੇ ਨੇ। ਇੱਕ ਹੈਗਾ ਨਸ਼ੇ ਵਾਲਾ, ਪਹਿਲੇ ਫੇਸ ਦੇ ਵਿੱਚ ਜੋ ਮੁੱਖ ਮੰਤਰੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਸੀ ਉਹਦੇ ਤਹਿਤ ਚੱਲਿਆ ਗਿਆ। ਹੁਣ ਦੂਜਾ ਜਿਹੜੇ ਉਹ 'ਚ ਅਗਲਾ ਜਿਹੜੀ ਸਟ੍ਰੈਟਜੀ ਆ ਉਹ ਤੈਅ ਕੀਤੀ ਗਈ ਆ, ਉਹਦੇ ਅਕੋਰਡਿੰਗ ਚੱਲਣਾ। ਸੋ ਇਸ ਕਰਕੇ ਵੀ ਪਹਿਲੇ ਫੇਸ ਨੂੰ ਸਾਰਾ ਚੈੱਕ ਕੀਤਾ ਵੀ ਉਹ 'ਚ ਆਪਾਂ ਨੂੰ ਕਿੰਨੀ ਸਫਲਤਾ ਮਿਲੀ ਆ, ਹੁਣ ਦੂਜੇ ਦੇ ਵਿੱਚ ਆਪਣਾ ਅਗਲਾ ਐਕਸ਼ਨ ਪਲਾਨ ਕੀ ਹੈ, ਉਹ ਸਾਰਾ ਜਿਹੜਾ ਡਿਸਕਸ ਹੈ ਜਿਹੜਾ ਕੀਤਾ ਗਿਆ। ਔਰ ਤੁਸੀਂ ਦੂਜਾ ਕਹੀ ਹੈ ਕਿ ਜਿਹੜਾ ਐਕਸ਼ਨ ਪ੍ਰਹਾਰ ਹੈ ਜਿਹੜਾ, ਉਹ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਨਕੇਲ ਕਸਣ ਦਾ ਜਿਹੜਾ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਔਰ ਉਹਦੇ ਵਿੱਚ ਸਾਡੇ ਪੰਜਾਬ ਦੀ ਸਾਰੀ ਪੁਲਿਸ, ਸਾਰੇ ਅਫਸਰ ਸਾਹਿਬਾਨ, ਸਾਰੇ ਜਿੰਨੇ ਵੀ ਅਫਸਰ ਨੇ, ਉਹ ਸਾਰਿਆਂ ਦਾ ਇੱਕੋ ਹੀ ਟੀਚਾ ਕਿ ਅਸੀਂ ਪੰਜਾਬ ਦੇ ਵਿੱਚ ਜੋ ਗੁੰਡਾਗਰਦੀ, ਜੋ ਫਿਰੌਤੀਆਂ ਜਾਂ ਹੋਰ ਪੁੱਠੇ ਸਿੱਧੇ ਕੰਮ ਜਿਹੜੇ ਕਰਦੇ ਨੇ, ਉਹਨਾਂ ਸਾਰਿਆਂ ਤੇ ਜਿਹੜੀ ਨਕੇਲ ਕੱਸਣੀ ਹੈ ਔਰ ਉਹਦਾ ਰਿਜ਼ਲਟ ਹੈ ਜਿਹੜਾ ਉਹ ਪੋਜ਼ਿਟਿਵ ਆਇਆ ਔਰ ਬਹੁਤ ਸਾਰੇ ਉਹ 'ਚ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਫੜ ਕੇ ਅਰੈਸਟ ਵੀ ਕੀਤਾ ਗਿਆ ਔਰ ਉਹਨਾਂ ਨੂੰ ਜੇਲ੍ਹਾਂ 'ਚ ਜਿਹੜਾ ਸੁੱਟਿਆ ਗਿਆ।
ਧੰਨਵਾਦ।
ਜਿਹੜੀ ਅੱਜ ਮੀਟਿੰਗ ਹੋਈ ਸੀ, ਇਹਦਾ ਏਜੰਡਾ ਕੀ ਸੀਗਾ ਜੀ?
ਜਿਹੜੀ ਅੱਜ ਮੀਟਿੰਗ ਸੀਗੀ ਜੀ, ਇਹ ਜਿਹੜੀ ਪੰਜਾਬ ਸਰਕਾਰ ਵੱਲੋਂ ਐਂਟੀ ਡਰੱਗ ਕੈਂਪੇਨ ਚਲਾਇਆ ਗਿਆ, ਉਹਦਾ ਫੇਜ਼ ਟੂ ਸਟਾਰਟ ਹੋਇਆ ਹੈਗਾ। ਤੇ ਉਹਦੇ ਵਿੱਚ ਏਜੰਡਾ ਇਹ ਸੀਗਾ ਕਿ ਜਿਹੜੀ ਬੀਡੀਸੀ ਡਬਲਯੂਡੀਸੀ ਕਮੇਟੀ ਸੀਗੀਆਂ, ਇਹ ਲਾਸਟ ਈਅਰ ਫਾਰਮ ਕਰ ਦਿੱਤੀਆਂ ਗਈਆਂ ਸੀ। ਹੁਣ ਉਹਨਾਂ ਵੱਲੋਂ ਜਿਹੜੀ ਹੈਗੀ ਆ ਆਪਣੇ ਪੱਧਰ ਤੇ, ਪਿੰਡ ਜਾਂ ਵਾਰਡ ਦੇ ਪੱਧਰ ਤੇ ਮੀਟਿੰਗਸ ਕੀਤੀਆਂ ਜਾਣੀਆਂ ਨੇ। ਤੇ ਅੱਜ ਦੀ ਮੀਟਿੰਗ ਅਸੀਂ ਮਾਨਯੋਗ ਐਮਐਲਏ ਸਾਹਿਬ ਜੀ ਦੀ ਪ੍ਰਧਾਨਗੀ ਹੇਠ ਜਿਹੜੀ ਕੀਤੀ ਸੀ, ਉਹਦੇ ਵਿੱਚ ਜਿਹੜੀ ਨਸ਼ਾ ਮੁਕਤੀ ਫੋਰਸ ਸਾਰੇ ਪਿੰਡਾਂ 'ਚ ਰੈਡੀ ਹੋਈ ਹੈ, ਬੀਡੀਸੀ ਡਬਲਯੂਡੀਸੀ ਕਮੇਟੀਜ਼ ਦੇ ਸਾਡੇ ਬਲਾਕ ਪ੍ਰਧਾਨ ਨੇ, ਉਹਨਾਂ ਨਾਲ ਇੱਕ ਇੰਟਰੈਕਸ਼ਨ ਸੀਗੀ ਅੱਜ, ਜਿਹਦੇ ਵਿੱਚ ਇਹ ਡਿਸਕਸ ਹੋਇਆ ਕਿ ਜਦੋਂ ਗਰਾਸ ਰੂਟ ਲੈਵਲ ਤੇ ਮੀਟਿੰਗਸ ਕਰ ਰਹੇ ਹਨ ਤਾਂ ਉਹ ਮੀਟਿੰਗਸ ਦੇ ਵਿੱਚ ਕੀ ਨਤੀਜਾ ਨਿਕਲ ਕੇ ਆ ਰਿਹਾ, ਕੀ ਉਹਨਾਂ ਵੱਲੋਂ ਇਨਫੋਰਮੇਸ਼ਨ ਸ਼ੇਅਰਿੰਗ ਹੋਈ ਹੈ। ਅਸੀਂ ਸਾਰੀਆਂ ਹੀ ਜਿਵੇਂ ਤਿੰਨ ਏਜੰਸੀਜ਼ ਹੋ ਗਈਆਂ, ਵਨ is the public ਜਿਹਦੇ ਨਾਲ ਆਪਾਂ ਜੁੜੇ ਹੋਏ ਹਾਂ through committees, then second is the police department, ਜਿਵੇਂ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਸਾਡੇ ਹੈਗੇ ਨੇ ਅੱਜ ਮੌਜੂਦ, ਤੇ ਥਰਡ ਪਾਰਟੀਜ਼ ਦਾ ਲਾਈਕ ਐਸਡੀਐਮ। ਅਸੀਂ ਐਡਮਿਨਿਸਟ੍ਰੇਸ਼ਨ ਦੇ ਤੌਰ ਤੇ ਜਿਹੜੀ ਅਸੀਂ ਅੱਗੇ ਇੱਕ ਕੋਆਰਡੀਨੇਸ਼ਨ ਗਰੁੱਪ ਹੋ ਗਿਆ। ਜਦੋਂ ਸਾਰੇ ਹੀ ਮਹਿਕਮੇ ਇੱਕ ਛੱਤ ਹੇਠਾਂ ਬੈਠ ਕੇ ਇੱਕ ਮੀਟਿੰਗ ਕਰਦੇ ਨੇ ਤੇ ਡਿਸਕਸ਼ਨ ਹੁੰਦੀ ਹੈ ਜੀ, ਤਾਂ ਉਹਦਾ ਇੱਕ ਹਮੇਸ਼ਾ ਹੀ ਫਰੂਟਫੁਲ ਨਤੀਜਾ ਨਿਕਲ ਕੇ ਆਉਂਦਾ ਹੈ। ਤੇ ਸਾਡਾ ਏਜੰਡਾ ਇਹੀ ਸੀਗਾ ਕਿ ਨਸ਼ਾ ਤਸਕਰੀ ਰੋਕਣ ਲਈ ਜਿਹੜੀ ਇਨਫੋਰਮੇਸ਼ਨ ਸ਼ੇਅਰਿੰਗ ਹੈ ਉਹ ਪ੍ਰੋਪਰ ਹੋਵੇ ਤੇ ਸਾਰੀ ਉਸ ਕਾਰਵਾਈ ਤੇ ਜਿਹੜਾ ਹੈਗਾ ਇਨਫੋਰਮੇਸ਼ਨ ਜਿਹੜੀ ਦਿੱਤੀ ਜਾਂਦੀ ਹੈ ਪੁਲਿਸ ਵਿਭਾਗ ਨੂੰ ਵੀ ਐਕਸ਼ਨ ਹੋਵੇ। ਇਸ ਤੋਂ ਇਲਾਵਾ ਜਿਹੜਾ ਹੈਗਾ ਬੀਡੀਸੀ ਡਬਲਯੂਡੀਸੀ ਮੈਂਬਰਸ ਦੇ ਜਿਹੜੇ ਹੈਗੇ ਨੇ, ਸਾਡੇ ਵੱਲੋਂ I card issue ਕਰਕੇ ਉਹਨਾਂ ਨੂੰ ਇੱਕ ਗਵਰਨਮੈਂਟ ਵੱਲੋਂ ਇੱਕ ਆਇਡੈਂਟੀਟੀ ਜਾਰੀ ਕੀਤੀ ਜਾ ਰਹੀ ਹੈ ਤਾਂ ਜੋ ਅੱਗੇ ਵੱਧ ਚੜ੍ਹ ਕੇ ਉਹ ਮੋਟੀਵੇਟ ਹੋ ਕੇ ਆਪਣੇ ਪਿੰਡ ਲੈਵਲ ਤੇ ਜਿਹੜੀ ਹੈਗੀ ਹੈ ਡਰੱਗ ਪੈਡਲਰਸ ਨੂੰ ਪਕੜਾਉਣ 'ਚ ਜਿਹੜੀ ਹੈਗੀ ਹੈ ਸਹਿਯੋਗ ਕਰਨ। ਐਂਡ ਜੇ ਕੋਈ ਗ੍ਰਾਸ ਲੈਵਲ ਤੇ ਇਸ਼ੂਜ਼ ਨੇ, ਅੱਜ ਅ, ਸਾਨੂੰ ਦਿੱਕਤਾਂ ਜੇ ਕੋਈ ਪੇਸ਼ ਆ ਰਹੇ ਨੇ, ਉਹ ਡਿਸਕਸ ਹੋ ਸਕਣ। ਤੇ ਜਿਵੇਂ ਕਿ ਐਮਐਲਏ ਸਾਹਿਬ ਨੇ ਅੱਜ ਹੀ ਮੌਕੇ ਤੇ ਇੱਕ ਦੋ ਇਸ਼ੂ ਸੀਗੇ, ਸਾਡੇ ਨਾਲ ਸ਼ੇਅਰ ਕਰਕੇ ਸਾਨੂੰ ਦੱਸੇ, ਧਿਆਨ 'ਚ ਲਿਆਂਦੇ ਤੇ ਉਹਨਾਂ ਤੇ ਹੁਣ ਕਾਰਵਾਈ ਹੋ ਜਾਏਗੀ। ਤਾਂ ਸਿਮਿਲਰਲੀ ਇਹ ਜਿਹੜਾ ਹੈਗਾ ਕੋਈ ਅੱਜ ਦੀ ਮੀਟਿੰਗ ਇਹ ਨਹੀਂ ਕਿ ਅੱਜ ਖਤਮ ਹੋ ਗਈ, ਹਰ ਮਹੀਨੇ ਅਸੀਂ ਇਦਾਂ ਹੀ ਸਾਰੇ ਇਕੱਠੇ ਹੋ ਕੇ ਬੈਠਾਂਗੇ ਤੇ ਜਿਹੜੀ ਹੈਗੀ ਆ ਨਸ਼ਾ ਰੋਕਣ ਲਈ ਜਿਹੜੇ ਹੈਗੇ ਨੇ ਸਟੈਪਸ ਨੇ, ਜਿਹੜੇ ਪਹਿਲ ਕਦਮੀ ਨਾਲ, ਜਿਵੇਂ ਕਿ ਆਪਣੇ ਮਾਨਯੋਗ ਸੀਐਮ ਸਾਹਿਬ ਵੱਲੋਂ ਹਦਾਇਤਾਂ ਪ੍ਰਾਪਤ ਹੋਈਆਂ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਜਿਵੇਂ ਸਾਨੂੰ ਮਿਲਦੇ ਰਹਿਣਗੇ, ਅਸੀਂ ਇਸ ਤਰ੍ਹਾਂ ਦੀ ਕਾਰਵਾਈ ਚੱਲਦੀ ਰਹੇਗੀ ਪਿੰਡ ਪੱਧਰ ਤੇ ਵੀ, ਸ਼ਹਿਰ ਪੱਧਰ ਤੇ ਤੇ ਸਾਡੇ ਵੱਲੋਂ ਅਸੈਂਬਲੀ ਪੱਧਰ ਤੇ। ਇਸ ਤੋਂ ਬਾਅਦ even at the end of the month D C ਸਾਹਿਬ ਦੇ ਪੱਧਰ ਤੇ ਵੀ ਮੀਟਿੰਗ ਕਰਕੇ ਜਿਹੜੀ ਹੈਗੀ ਅੱਗੇ ਸਾਰੀ ਡਿਸਕਸ਼ਨ ਕੀਤੀ ਜਾਏਗੀ।
Thank
ਜੀ ਡੀਐਸਪੀ, ਜਿਹੜੀ ਜੋ ਮੀਟਿੰਗ ਹੋਈ ਸੀ ਉਹਦੇ ਵਿਸ਼ੇ ਤੇ ਬਰੀਫ ਕਰੋਗੇ ਜੀ?
ਅੱਜ ਮਾਨਯੋਗ ਐਮਐਲਏ ਸਾਹਿਬ ਅ, ਸਮਾਣਾ ਜੀ ਦੇ ਸੁਪਰਵਿਜ਼ਨ ਹੇਠ ਇੱਕ ਇੱਕ ਕੋਆਰਡੀਨੇਸ਼ਨ ਮੀਟਿੰਗ ਹੋਈ ਹੈ ਕਿ ਪ੍ਰਸ਼ਾਸਨ ਤੇ ਬੀਡੀਸੀ ਤੇ ਡਬਲਯੂਡੀਸੀ ਮੈਂਬਰਸ ਨਾਲ। ਇਹ ਇੱਕ ਮੰਥਲੀ ਏਜੰਡਾ ਵੀ ਰੱਖਿਆ ਹੋਇਆ ਤੇ ਅਸੀਂ ਆਪਦੀ ਕੋਆਰਡੀਨੇਸ਼ਨ ਲਈ ਤਾਂ ਕਿ ਕਲੋਜ਼ ਕੋਈ ਵੀ ਇਨਪੁਟਸ ਆਉਂਦੀ ਹੈ, ਕੁਝ ਵੀ ਆਉਂਦੀ ਹੈ, ਤਾਂ ਕਿ ਟਾਈਮਲੀ ਐਕਸ਼ਨ ਹੋਵੇ, ਇਸ ਕਾਰਨ ਇਹ ਮੀਟਿੰਗ ਕੀਤੀ ਗਈ ਹੈ। ਸਰਕਾਰ ਦਾ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜੀ ਚਲਾਇਆ ਗਿਆ ਮੁਹਿੰਮ, ਤੇ ਅਸੀਂ ਸਾਰੇ ਸਮਾਜ ਨੂੰ, ਸਾਰੇ ਪਬਲਿਕ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਚੜ੍ਹ ਕੇ ਅ, ਪ੍ਰਸ਼ਾਸਨ ਦਾ ਤੁਸੀਂ ਸਾਥ ਦਿਓ ਤਾਂ ਕਿ ਜਿਹੜਾ ਇਹ ਕੋਹੜ ਹੈ ਨਸ਼ਿਆਂ ਦਾ, ਇਹ ਆਪਾਂ ਜੜ੍ਹ ਤੋਂ ਪੁੱਟ ਸਕੀਏ ਤੇ ਆਪਣੀ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ ਉਸ ਨੂੰ ਬਚਾ ਸਕੀਏ ਤੇ ਪੰਜਾਬ ਨੂੰ ਦੁਬਾਰਾ ਤੋਂ ਰੰਗਲਾ ਅ, ਤੇ ਖੁਸ਼ਹਾਲ ਪੰਜਾਬ ਬਣਾਈਏ।
ਸਰ, ਪ੍ਰਹਾਰ ਟੂ ਆਪਰੇਸ਼ਨ ਤਹਿਤ ਹੁਣ ਤੱਕ ਕਿੰਨੇ ਮਾੜੇ ਅਨਸਰ ਜਿਹੜੇ ਰਾਉਂਡ ਅਪ ਕੀਤੇ ਗਏ ਸੀ?
ਆਪਰੇਸ਼ਨ ਪ੍ਰਹਾਰ ਦੋ ਦੇ ਵਿੱਚ ਜਿਹੜੀ ਹੈ, ਜੇ ਆਪਾਂ ਸਬ ਡਿਵੀਜ਼ਨ ਸਮਾਣਾ ਦੀ ਗੱਲ ਕਰੀਏ, ਦੋ ਦਿਨਾਂ ਦੇ ਵਿੱਚ ਵਿੱਚ ਤਕਰੀਬਨ ਚੌਦਾਂ ਦੋਸ਼ੀ ਜਿਹੜੇ ਕੋਈ ਸੰਗੀਨ ਜੁਰਮਾਂ ਦੇ ਸੀ, ਕੋਈ ਪ੍ਰੋਕਲੇਮਡ ਆਫੈਂਡਰ ਸੀ, ਕਈ ਐਨਡੀਪੀਐਸ ਦੇ ਪੈਡਲਰ ਸੀਗੇ, ਜਿਨ੍ਹਾਂ ਨੂੰ ਅਸੀਂ ਵੱਖ-ਵੱਖ ਧਾਰਾ ਦੇ ਵਿੱਚ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਭੇਜਿਆ।
Thank you. Okay.